ਮੈਂ ਸੰਦੀਪ ਨਾਂ ਦਾ ਵਿਅਕਤੀ ਸੀ, ਨਾਗ ਨਵੇਂ ਦਾ, ਥਾਣੇ ਮਜੀਠੇ 'ਚ ਪੈਂਦਾ। ਉਹਦੀ ਰਾਤ ਕਰੀਬ ਤੇਰਾਂ ਤਰੀਕ ਨੂੰ ਦਸ ਵਜੇ ਕੋਈ ਅਣਪਛਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਹਦਾ ਪਰਚਾ ਦਰਜ ਰਜਿਸਟਰ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਮੁੱਢਲੀ ਤਫਤੀਸ਼ ਕੀ ਹੈ ਸਾਨੂੰ?
ਮੁੱਢਲੀ ਤਫਤੀਸ਼ ਇਹੋ ਹੀ ਹੈ ਕਿ ਗੋਲੀ ਦੇ ਨਾਲ ਇਹਦੀ ਹੱਤਿਆ ਹੋਈ ਹੈ।
ਤੇ ਕੋਈ ਪੁਰਾਣਾ ਕੋਈ ਇਹਦਾ ਕੁਛ?
ਥੋੜਾ ਰੰਜਿਸ਼ ਇਹਦੀ ਕਿਸੇ ਦੇ ਨਾਲ ਦੀ ਗੈਂਗ ਵਾਰ ਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ। ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਕਿਸੇ ਲੋਕਲ ਬੰਦੇ ਦੇ ਨਾਲ, ਇਹੀ ਹਾਲੇ ਤੱਕ ਹੈ।
ਕੰਮ ਕੀ ਕਰਦਾ ਸੀ ਜੀ?
ਇਹ ਚਿਕਨ ਦਾ ਕੰਮ ਕਰਦਾ ਸੀ।
ਕੀ ਨਾਮ ਜੀ?
ਮੈਂ ਨਾਮ ਨਿਰਮਲ ਸਿੰਘ, ਸਾਬਕਾ ਸਰਪੰਚ ਪਿੰਡ ਨਾਗਨਗਰ।
ਜੀ ਸਰਪੰਚ ਸਾਹਿਬ, ਕੀ ਮਾਮਲਾ ਹੋਇਆ ਵਾ?
ਮਾਮਲਾ ਜੀ ਸਾਨੂੰ ਤਾਂ ਸੁਬਾਹ ਪਤਾ ਲੱਗਾ ਸੱਤ ਵੱਜ ਕੇ ਕੋਈ ਦਸ ਕੁ ਮਿੰਟ ਤੇ ਸਾਡੇ ਸਾਬਕਾ ਸਰਪੰਚ ਦਾ, ਆਪਣਾ ਮੌਜੂਦਾ ਸਰਪੰਚ ਦਾ ਫੋਨ ਆਇਆ ਵੀ ਆਹ ਗੱਲ ਹੋਈ ਤੇ ਪਹੁੰਚੋ ਮੌਕੇ ਤੇ। ਅਸੀਂ ਆਏ ਹਾਂ ਤੇ ਮੁੜ ਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ।
ਕੀ ਮ- ਲੱਗਦਾ ਕੀ ਤੁਹਾਨੂੰ?
ਇਹ ਜੀ ਬੰਦੇ ਬਾਹਰੋਂ ਆਏ, ਸਾਡੇ ਪਿੰਡ ਰੈਂਟ ਤੇ ਰਹਿਣ ਦੇ ਕਿਰਾਏ ਤੇ, ਤੇ ਪਤਾ ਲੱਗਾ ਵੀ ਬੰਦਾ ਡਿਫਾਲਟਰ ਆ, ਪਹਿਲਾਂ ਵੀ ਇੱਥੇ ਤਿੰਨ ਸੌ ਦੋ ਦਾ ਕੋਈ ਪਰਚਾ ਹੈਗਾ ਜੀ ਤੇ ਭਗੌੜਾ।
ਕੀ ਕਹਿੰਦੇ ਕੋਈ ਝਗੜਾ ਝਗੜਾ ਪਹਿਲਾਂ ਇਹਨਾਂ ਨਾਲ ਹੋਇਆ?
ਕੋਈ ਚਾਰ ਕੁ ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕੇ ਇੱਥੇ ਤੇ ਬਾਅਦ ਚ ਆਂਦਾ ਮੈਂ ਤੈਨੂੰ ਦੇਖ ਲੂੰਗਾ।
ਤੇ ਜਿਹਨਾਂ ਡੈਥ ਹੋਈ, ਕਿੰਨੀ ਕੁ ਉਮਰ ਹੈ ਜੀ?
ਜੋ ਉਹਦੀ ਤਰਵੰਜਾ ਚੁਰੰਜਾ ਸਾਲ ਦੇ ਕਰੀਬ ਉਮਰ ਹੈ ਜੀ।
ਚਾਲੀ ਸਾਲ ਤੱਕ।
ਕੀ ਲੱਗਦਾ ਮ- ਉਹ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਕੋਈ ਸਾਫ ਸੁਥਰਾ?
ਨਹੀਂ ਜੀ, ਨਹੀਂ ਜੀ, ਇਨਸਾਫ ਪਸੰਦ ਬੰਦਾ ਸੀ।
ਹੁਣ ਕੀ ਮੰਗ ਕਰਦੇ ਹੋ?
ਅਠਾਰਾਂ ਸੌ ਛਿਆਸੀ ਦਾ ਇੱਥੇ ਕੰਮ ਕਰ ਰਿਹਾ ਜੀ ਉਹ ਰੋਡ ਦੇ ਉੱਪਰ।
ਮੰਗ ਕੀ ਕਰਦੇ ਜੀ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਸਰਪੰਚ ਸਾਹਿਬ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਸਰਪੰਚ ਪਿੰਡ ਨਾਗ ਨਵੇਂ।
ਠੀਕ ਹੈ। ਕੀ ਹੋਇਆ ਮਾਮਲਾ ਰਾਤੀ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ ਦਸ ਵੱਜ ਕੇ ਅਠਾਰਾਂ ਕੁ ਮਿੰਟ ਤੇ ਫੋਨ ਆਇਆ ਵਾ ਲਗਭਗ ਮੇਰੇ ਅਹ, ਆਪਣੇ ਜਿਹੜਾ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ, ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ।
ਅੱਠ ਥੋੜੀ ਥੱਲੇ।
ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ, ਥੋੜ੍ਹੀ ਜਲਦੀ ਆ ਰਹੇ ਹੋ, ਆਹ ਗੱਲਬਾਤ, ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ ਤੇ ਮਤਲਬ ਐਸਐਚਓ ਮਜੀਠਾ ਹਰਜਿੰਦਰ ਸਿੰਘ, ਏਐਸਆਈ ਡਿਪਟੀ ਸਾਹਿਬ ਜਿਹੜੇ ਸਾਡੇ ਸੁਖਮਿੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਗਾੜੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਹੈਗਾ?
ਇਹ ਤਾਂ ਜੀ ਹੁਣ ਜਿਵੇਂ ਜਿਵੇਂ ਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤੇ ਕੋਈ ਸ਼ਾਮੀ ਕੱਲ੍ਹ ਆਉਂਦੇ ਵੀ ਥੋੜੀ ਜਿਹੀ ਇਹਨਾਂ ਬੰਦੇ ਦੇ ਤੋਪਾਈ ਹੋਈ ਕਿਸੇ ਨਾਲ ਤੇ ਉਦੋਂ ਬਾਅਦ ਥੋੜੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ।
ਥੱਲੇ ਰੱਖ।
ਉਹ ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੂੰ ਹੋਏਗਾ ਕਿ ਜਾਂ ਕੋਈ ਬਾਹਰ ਦਾ ਬੰਦਾ ਜੀ?
ਨਹੀਂ, ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤੇ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ, ਫਿਰ ਪਤਾ ਲੱਗੂਗਾ।